ਕਹਿੰਦੇ ਪੰਜਾਬ ਦੇ ਉੱਤੇ ਜਦੋਂ ਵੀ ਮੁਸੀਬਤ ਆਉਂਦੀ ਹੈ ਨਾ, ਤੇ ਪੰਜਾਬ ਪੂਰਾ ਇਕਜੁੱਟ ਹੋ ਜਾਂਦਾ ਹੈ। ਤੇ ਆ ਇਸ ਵੇਲੇ ਵੇਖੋ ਕਿ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਇਹਨਾਂ ਹਾਲਾਤਾਂ ਨੂੰ ਵੇਖਦੇ ਹੋਏ JSW motor ਵਾਲਿਆਂ ਨੇ ਜਿਹੜਾ ਵਾ ਇਹ ਗੱਡੀਆਂ ਜਿਹੜੀਆਂ ਦਿੱਤੀਆਂ ਨੇ, ਇਹ ਪਾਣੀ ਦੇ ਵਿੱਚ ਜਿੱਥੇ ਮਰਜ਼ੀ ਚਲਾ ਲਓ, ਪਹਾੜਾਂ 'ਤੇ ਚਲਾ ਲਓ, ਤੇ ਲੋਕਾਂ ਨੂੰ ਬਚਾਉਣ ਦੇ ਵਾਸਤੇ, ਪੰਜਾਬ ਦੀ ਸੇਵਾ ਕਰਨ ਦੇ ਵਾਸਤੇ ਇਹਨਾਂ ਨੇ ਇਹ ਗੱਡੀਆਂ ਦਿੱਤੀਆਂ ਨੇ ਚਾਰ। ਧੰਨ ਨੇ ਉਹ ਵੀਰ ਜਿਨ੍ਹਾਂ ਨੇ ਆਪਣੇ ਪੰਜਾਬ ਨੂੰ ਬਚਾਉਣ ਲਈ ਇਹ ਸੇਵਾ ਦਿੱਤੀ ਹੈ। ਇੱਧਰ ਇਹ ਮੋਟਰਸਾਈਕਲ ਵਾਲਾ ਵੀਰ ਕਿਤੇ ਆਪਣੇ ਕੰਮ 'ਤੇ ਜਾ ਰਿਹਾ ਸੀ, ਰਸਤੇ 'ਚ ਦੇਖਿਆ ਵੀ ਸੇਵਾ ਵਾਲੇ ਨੌਜਵਾਨ ਨੇ ਜਿਹੜੇ ਕਿ ਸਮਾਨ ਲੈ ਕੇ, ਰਸਦ ਲੈ ਕੇ ਪਿੰਡਾਂ ਵੱਲ ਜਾਂਦੇ ਪਏ ਨੇ, ਤੇ ਇਹਨੇ 1000 ਰੁਪਈਆ ਫੜਾ ਕੇ ਇਹਨਾਂ ਵੀਰਾਂ ਨੂੰ ਕਹਿੰਦਾ ਕਿ ਮੇਰੇ ਵੱਲੋਂ ਵੀ ਆਹ ਸੇਵਾ ਪਾ ਦਿਓ। ਇਹ ਹੈ ਪਿਆਰ, ਇਹ ਹੈ ਭਾਵ, ਇਹ ਹੈ ਸੇਵਾ। ਤੇ ਇੱਧਰ ਆ ਸਾਕਸ਼ੀ ਸਾਹਨੀ, DC Amritsar, ਜਦੋਂ ਦਾ ਇਹ ਮਾਹੌਲ ਖਰਾਬ ਹੋਇਆ ਹੈ ਪੰਜਾਬ ਦਾ, ਉਦੋਂ ਦੀ ਹੀ ਆਪ ਇਕਜੁੱਟ ਹੋ ਕੇ ਪੰਜਾਬੀਆਂ ਦੇ ਨਾਲ ਖੜ੍ਹੀ ਹੈ, ਪਿੰਡ ਪਿੰਡ ਵਿੱਚ ਜਾਂਦੀ ਪਈ ਹੈ। ਸਲਾਮ ਹੈ ਇਸ ਭੈਣ ਨੂੰ। ਇਹ ਬਜ਼ੁਰਗ ਜਦੋਂ ਇਹਨਾਂ ਨੂੰ ਮਿਲੇ ਕਿ ਤੇ ਉਹਨਾਂ ਨੇ ਸਲੂਟ ਕੀਤਾ ਤੇ ਨਾਲ ਕਿਹਾ ਵੀ ਧੰਨ ਏ ਕੁੜੀਏ ਤੂੰ, ਤੇਰੇ ਵਰਗੇ DC ਹੋਣ ਤਾਂ ਡੁੱਬਦਾ ਪੰਜਾਬ ਵੀ ਜਿਹੜਾ ਉਹ ਬਚ ਸਕਦਾ। ਧੰਨਵਾਦ ਕੀਤਾ। ਵਾਕਈ ਬਈ ਇਹ ਪੰਜਾਬੀਆਂ ਦੀ ਮਹਾਨਤਾ ਹੈ, ਪੰਜਾਬੀਆਂ ਦਾ ਪਿਆਰ ਹੈ, ਜਿਹੜਾ ਕੋਈ ਵੀ ਅੱਗੇ ਵੱਧਦਾ ਹੈ, ਉਹਨਾਂ ਨੂੰ ਪਿਆਰ ਜ਼ਰੂਰ ਕਰਦੇ ਨੇ। ਇੱਕ ਆਹ ਵੀਰ ਹੈ ਜਿਹਨੇ ਬਈ ਪੰਜਾਬੀਆਂ ਨੂੰ ਬਚਾਉਣ ਲਈ ਡਰੋਨ ਦੇ ਰਾਹੀਂ ਉਹਨਾਂ ਨੂੰ ਰਸਦ ਪਹੁੰਚਾਉਂਦਾ ਪਿਆ, ਰੋਟੀ ਪਹੁੰਚਾਉਂਦਾ ਪਿਆ। ਉਹ ਕਹਿੰਦਾ ਜਿਹੜਾ ਮਰਜ਼ੀ ਤਰੀਕਾ ਅਪਣਾਉਣਾ ਪਵੇ, ਪਰ ਪੰਜਾਬੀ ਭੁੱਖੇ ਨਹੀਂ ਮਰਨੇ ਚਾਹੀਦੇ। ਪੰਜਾਬੀ ਅਸਲ ਦੇ ਵਿੱਚ ਦੁਨੀਆ ਨੂੰ ਰਜਾਉਣ ਵਾਲੇ ਨੇ ਤੇ ਆਪ ਕਿੱਦਾਂ ਭੁੱਖੇ ਮਰ ਸਕਦੇ ਨੇ? ਤੇ ਆਹ ਵੇਖ ਲਓ, ਵੀਰ ਗਿਆ ਇਹਨਾਂ ਵੀਰਾਂ ਦੇ ਕੋਲ ਸਮਾਨ ਲੈ ਕੇ ਤੇ ਅੱਗਿਓਂ ਇਹਨਾਂ ਨੇ ਵੀ ਘੱਟ ਨਹੀਂ ਕੀਤੀ। ਰਸਦ ਫੜਾਈ ਜਦੋਂ, ਤਾਂ ਰਸਦ ਲੈਣ ਤੋਂ ਬਾਅਦ ਉਹਨਾਂ ਦਾ ਸਵਾਗਤ ਵੀ ਕੀਤਾ, ਧੰਨਵਾਦ ਵੀ ਕੀਤਾ। ਕਿਵੇਂ ਕੀਤਾ, ਇਹ ਹੁਣ ਤੁਸੀਂ ਵੀਡੀਓ 'ਚ ਹੀ ਵੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵੀਰ ਰਸਦ ਲੈ ਕੇ ਗਏ ਸੀ, ਰਾਸ਼ਨ ਲੈ ਕੇ ਗਏ ਸੀ, ਖਾਣਾ ਪੀਣਾ ਲੈ ਕੇ ਗਏ ਸੀ, ਉਹਨਾਂ ਵੀਰਾਂ ਨੂੰ ਸਰੋਪੇ ਪਾ ਕੇ ਜਿਹੜਾ ਗਲਾਂ ਦੇ ਵਿੱਚ ਤੇ ਉਹਨਾਂ ਦਾ ਸਵਾਗਤ ਕੀਤਾ, ਧੰਨਵਾਦ ਕੀਤਾ। ਤੇ ਆਹ ਵੇਖੋ ਬਜ਼ੁਰਗ ਜਿਹੜੇ ਸਰੋਪੇ ਲੈ ਕੇ ਆ ਰਹੇ ਨੇ ਤੇ ਇਹਨਾਂ ਨੇ ਜਿਹੜਾ ਹੈ ਉਹ ਸਰੋਪੇ ਪਾ ਕੇ ਇਹਨਾਂ ਵੀਰਾਂ ਦਾ ਧੰਨਵਾਦ ਕੀਤਾ। ਨਹੀਂ ਤੇ ਕੌਣ ਕਰਦਾ ਵੀ, ਕਹਿੰਦੇ ਬਸ ਠੀਕ ਹੈ, ਸਾਡੇ ਕੋਲ ਸਮਾਨ ਆ ਗਿਆ, ਪਹੁੰਚ ਗਿਆ, ਠੀਕ ਹੈ। ਇਹ ਹੈ ਪੰਜਾਬੀਆਂ ਦਾ ਪਿਆਰ, ਅਪਣੱਤ, ਮਿਲਵਰਤਨ, ਭਾਈਚਾਰਾ।
ਕਹਿੰਦੇ ਨੇ ਨਾ, ਪੰਜਾਬੀ ਜਿੱਥੇ ਜਾਂਦੇ ਨੇ ਉੱਥੇ ਆਪਣਾ ਇੱਕ ਵੱਖਰਾ ਇੱਕ ਪਛਾਣ, ਇੱਕ ਛਾਪ ਛੱਡਦੇ ਨੇ। ਤੇ ਹੁਣ ਤਾਂ ਵੀ ਪੰਜਾਬ ਦੇ ਵਿੱਚ ਜਦੋਂ ਇਹ ਮੁਸੀਬਤ ਆਈ ਹੈ, ਜਦੋਂ ਸਾਰੇ ਪੰਜਾਬੀ ਪੰਜਾਬੀਆਂ ਦਾ ਸਾਥ ਦਿੰਦੇ ਪਏ ਨੇ, ਉੱਥੇ ਹੀ ਉਹ ਵੀ ਕਹਿੰਦੇ ਵੀ ਤੁਸੀਂ ਸਾਡੇ ਘਰ ਆਏ ਹੋ, ਵੀ ਐਵੇਂ ਕਿਵੇਂ ਤੁਹਾਨੂੰ ਭੇਜ ਦਈਏ, ਇੱਦਾਂ ਨਹੀਂ ਭੇਜਣਾ। ਦੇਖੋ, ਇਹ ਹੈ ਅਸਲ ਦੇ ਵਿੱਚ ਪਿਆਰ, ਇਹ ਹੈ ਇਤਫਾਕ। ਮਾਝੇ ਵਾਲੇ ਮਾਲਵਿਆਂ ਦਾ ਸਵਾਗਤ ਕਰਦੇ, ਮਾਲਵੇ ਵਾਲੇ ਮਾਝੇ ਵਾਲਿਆਂ ਦਾ। ਕੁਝ ਨਹੀਂ ਵੈਰ ਵਿਰੋਧ, ਕੁਝ ਨਹੀਂ, ਸਭ ਨੂੰ ਇੱਕੋ ਜਿਹਾ ਪਿਆਰ ਕਰਦੇ ਨੇ ਤੇ ਸਾਰਿਆਂ ਨੂੰ ਹੀ ਪਿਆਰ ਕਰਦੇ ਹੋਏ ਹਰੇਕ ਦਾ ਸਵਾਗਤ ਕਰਦੇ। ਆਹ ਵੀਰ ਵੀ ਘੱਟ ਨਹੀਂ ਕਿਸੇ ਨਾਲੋਂ, ਕਹਿੰਦਾ ਭਾਜੀ ਆ ਜਾਓ ਪਹਿਲਾਂ, ਰਾਸ਼ਨ ਤਾਂ ਬਾਅਦ ਵਿੱਚ ਲਵਾਂਗੇ, ਪਹਿਲਾਂ ਸਾਥੋਂ ਚਾਹ ਪੀ ਲਓ। ਡੁੱਬਦਾ ਪਰਿਵਾਰ ਵੀ ਨਾ ਚਾਹ ਪਿਲਾਉਣੋਂ ਨਹੀਂ ਬਾਜ਼ ਆਉਂਦਾ। ਵੈਸੇ ਪੰਜਾਬੀਆਂ ਦੀ ਇਹ ਖਾਸੀਅਤ ਹੈ ਵੀ ਬਿਨਾਂ ਚਾਹ ਪਾਣੀ ਤੋਂ, ਬਿਨਾਂ ਲੰਗਰ ਪਾਣੀ ਤੋਂ ਜਿਹੜਾ ਨਹੀਂ ਜਾਣ ਦਿੰਦੇ। ਜੇ ਆਪਣੇ ਕੋਲ ਲੰਗਰ ਨਹੀਂ ਹੈ ਤੇ ਕਹਿੰਦੇ ਕੋਈ ਗੱਲ ਨਹੀਂ, ਲੰਗਰ ਤੁਸੀਂ ਲੈ ਕੇ ਆਓ ਤੇ ਚਾਹ ਅਸੀਂ ਬਣਾ ਲੈਂਦੇ ਹਾਂ। ਇਹ ਹੈ ਅਸਲ ਦੇ ਵਿੱਚ ਪਿਆਰ। ਆਹ ਵੇਖੋ ਵੀਰ ਚਾਹ ਬਣਾ ਕੇ ਲੈ ਕੇ ਆਇਆ ਵੀ ਪਹਿਲਾਂ ਚਾਹ ਪੀਓ, ਅਸੀਂ ਤੁਹਾਡੇ ਤੋਂ ਸਮਾਨ ਤਾਂ ਲਵਾਂਗੇ ਹੀ, ਪਰ ਪਹਿਲਾਂ ਤੁਸੀਂ ਚਾਹ ਪੀਓ। ਅਸਲ ਦੇ ਵਿੱਚ ਇਹ ਹੈ ਪਿਆਰ, ਇਹ ਹੈ ਪੰਜਾਬ ਸਾਡਾ, ਇਹ ਹੈ ਪੰਜਾਬੀਅਤ, ਜਿਹੜੇ ਹਮੇਸ਼ਾ ਦਿਲ ਖੋਲ੍ਹ ਕੇ ਸਵਾਗਤ ਕਰਦੇ ਆ ਘਰ ਆਏ ਮਹਿਮਾਨ ਦਾ, ਚਾਹੇ ਕੋਈ ਵੀ ਹੋਵੇ। ਤੇ ਇਹ ਹੈ ਜੀ ANTV ਪੰਜਾਬੀ ਵੱਲੋਂ ਤੁਹਾਡੇ ਲਈ ਖਾਸ।